जय जय सिया राम, जय जय सिया राम। भगवान श्री राम का नाम सबसे पहले। ਅੱਜ ਮੇਰੇ ਦਫ਼ਤਰ ਮੇਰੇ ਵੱਡੇ ਭਰਾ, ਜਿਹਨੂੰ ਸਾਰਾ ਵਰਲਡ ਜਾਣਦਾ ਹੈ, ਮਾਨਯੋਗ ਸਰਦਾਰ Gursimran Singh Mand। ਦੇਖੋ, ਅੱਜ ਦੋ ਸ਼ੇਰ, ਦੋ ਬੱਬਰ ਸ਼ੇਰ ਅੱਜ ਇਕੱਠੇ ਹੋਏ ਹੈ। ਜਦੋਂ ਜਦੋਂ ਦੋ ਬੱਬਰ ਸ਼ੇਰ ਇਕੱਠੇ ਹੁੰਦੇ ਆ ਤੇ ਕੋਈ ਨਾ ਕੋਈ ਚਰਚਾ ਇਹੋ ਜਿਹੀ ਹੁੰਦੀ ਹੈ। ਚਰਚਾ ਕਾਹਦੇ ਲਈ? ਕਿ ਮੇਰੇ ਦੇਸ਼ ਦੇ ਵਿਕਾਸ ਲਈ, ਮੇਰੇ ਪੰਜਾਬ ਦੇ ਵਿਕਾਸ ਲਈ। ਅੱਜ ਉਹ ਚਰਚਾ ਕਰਨ ਲਈ ਅਸੀਂ ਦੋ ਭਰਾ ਬੱਬਰ ਸ਼ੇਰ ਇਕੱਠੇ ਹੋ ਕੇ ਬੈਠੇ ਆ। ਮੰਡ ਸਾਹਿਬ, ਦੋ ਸ਼ਬਦ।
ਸਭ ਤੋਂ ਪਹਿਲਾਂ ਜੈ ਜੈ ਸ਼੍ਰੀ ਰਾਮ, ਭਾਰਤ ਮਾਤਾ ਦੀ
ਜੈ, ਵੰਦੇ
ਮਾਤਰਮ। ਅੱਜ ਦਾਸ Gursimran Singh Mand ਛੋਟੇ ਭਰਾ ਸ਼੍ਰੀ ਅਮਿਤ ਅਰੋੜਾ ਜੀ ਦੇ ਦਫ਼ਤਰ ਵਿਖੇ ਆਏ ਆ। ਉਹ ਦਫ਼ਤਰ ਅਮਿਤ ਅਰੋੜਾ ਦਾ ਨਹੀਂ ਹੁੰਦਾ, ਇਹ ਠਾਕੁਰ ਜੀ ਦੇ ਦਫ਼ਤਰ ਆ, ਪ੍ਰਮਾਤਮਾ ਦਾ ਦਫ਼ਤਰ ਆ। ਆਪਾਂ ਤਾਂ ਇੱਕ ਕੰਮ ਕਰਨ ਵਾਲੇ ਆ, ਜਰੀਆ ਵਾ। ਕਿਉਂਕਿ ਇਹ ਵਿਚਾਰਾ ਜਿੰਦਾ ਸ਼ਹੀਦ ਆ, ਜਿੰਦਾ ਸ਼ਹੀਦ ਆ। ਤੁਹਾਨੂੰ ਪਤਾ ਉਹ ਰਮਨਦੀਪ ਸ਼ੇਰੇ ਬੱਗੇ, ਉਹਨਾਂ ਨੇ ਇਹਦੇ ਵਿਚਾਰੇ ਤੇ ਹਮਲਾ ਕੀਤਾ, ਗੋਲੀ ਵੀ ਲੱਗੀ, ਲੇਕਿਨ ਚਲੋ ਬਦਕਿਸਮਤੀ ਆ, ਇਹਨਾਂ ਦਾ ਵਿਚਾਰੇ ਦਾ ਪਰਿਵਾਰ ਵੀ ਚਲਿਆ ਗਿਆ, ਛੱਡ ਗਿਆ। ਕਿਉਂਕਿ ਸੱਚਾ ਸੀ, ਅੱਜ ਇਹ ਬੈਠਾ। ਜੇ ਸੱਚਾ ਤਾਂ ਹੀ ਬੈਠਾ ਨਾ ਇਹ, ਨਹੀਂ ਤੁਹਾਨੂੰ ਪਤਾ ਜੇ ਪੁਲਿਸ ਛੱਡਦੀ ਨਹੀਂ ਹੁੰਦੀ ਝੂਠੇ ਨੂੰ, ਸਾਰੀ ਉਮਰ ਜੇਲ੍ਹ 'ਚ। ਚਲੋ ਪਰਮਾਤਮਾ ਜਿਹੜੇ ਜ਼ਖਮ ਨੇ ਉਹ ਠੰਡੇ ਰੱਖੇ, ਦਵਾ ਦੇਵੇ।
ਮੰਡ ਸਾਹਿਬ, ਚੁਣਾਵ ਦੇ ਦਿਨ ਚੱਲ ਰਹੇ ਆ। ਚਰਚਾ ਆਪਾਂ ਸ਼ੁਰੂ ਕਰੀਏ ਚੁਣਾਵ ਬਾਰੇ।
ਜੀ ਜੀ।
ਕਿ ਕਿੱਦਾਂ ਅੰਮ੍ਰਿਤਪਾਲ ਵਰਗਾ, ਤੁਸੀਂ ਪਿੱਛੇ ਬੋਲੇ ਸੀ ਕਿ ਸੰਵਿਧਾਨ ਨੂੰ ਤੇ ਮੰਨਦਾ ਨਹੀਂ
ਨਹੀਂ, ਉਹਨੇ ਆਪ ਖੁਦ ਕਿਹਾ ਸੀ ਮੈਂ ਸੰਵਿਧਾਨ ਨੂੰ ਮੰਨਣਾ ਹੀ ਨਹੀਂ। ਫਿਰ ਉਹ ਕਿਹੜੇ ਕਾਗਜ਼ਾਂ ਨਾਲ ਉਹਨੇ ਹੁਣ ਭਰਿਆ, ਕਾਗਜ਼ ਭਰਿਆ? ਲੋਕਤੰਤਰ ਦੇ ਵਿੱਚ ਮਰਿਆਦਾ ਹੁੰਦੀ ਹੈ ਨਾ।
ਇਹੀ ਚਰਚਾ ਕਰਨ ਲਈ ਅੱਜ ਮੰਡ ਸਾਹਿਬ ਤੇ ਮੈਂ ਇਕੱਠੇ ਹੋਏ ਆ। ਔਰ ਮੈਂ ਜਿੰਨੇ ਵੀ ਮੇਰੇ ਪੰਜਾਬ ਦੇ ਵਾਸੀ ਨੇ, ਜਿਹੜੇ ਖਡੂਰ ਸਾਹਿਬ ਤੋਂ ਖੜੇ ਨੇ, ਪੰਜਾਬ ਦੇ ਵਾਸੀ ਮੇਰੇ ਲੋਕ ਨੇ, ਪਿਆਰ ਕਰਦੇ ਨੇ ਮੰਡ ਸਾਹਿਬ ਤੇ, ਮੈਨੂੰ ਬੇਨਤੀ ਕਰਦੇ ਹੱਥ ਜੋੜ ਕੇ ਕਿ ਆਪਾਂ ਅੰਮ੍ਰਿਤਪਾਲ ਨੂੰ ਵੋਟ ਨਹੀਂ ਪਾਣੀ।
ਕਿਉਂਕਿ ਅਰੋੜਾ ਜੀ ਦੇਖੋ, ਇਹ ਹੈਗਾ ਸੰਵਿਧਾਨ ਵਿਰੋਧੀ, ਸਮਾਜ ਵਿਰੋਧੀ, ਗੁਰੂ ਗ੍ਰੰਥ ਸਾਹਿਬ ਦੀ ਆੜ ਲੈ ਕੇ ਪੁਲਿਸ ਤੇ ਹਮਲੇ ਕਰਵਾਏ ਨੇ। ਇਹ ਕਿੱਡਾ ਕੁ ਸ਼ੇਰ ਆ ਇਹ, ਦੱਸੋ ਜੀ।
ਔਰ ਇਹ ਜਲੰਧਰ ਦੇ ਵਿੱਚ ਇਹਨੇ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਵਿੱਚ ਕੁਰਸੀਆਂ ਤੁੜਾਈਆਂ, ਜਲਾਈਆਂ ਲੋਕਾਂ ਤੋਂ, ਮਾਤਾ ਪਿਤਾ ਬਜ਼ੁਰਗਾਂ ਦਾ ਅਪਮਾਨ ਕੀਤਾ, ਜਦ ਕਿ ਗੁਰੂ ਗ੍ਰੰਥ ਸਾਹਿਬ ਤੋਂ ਬਹੁਤ ਦੂਰ ਸੀ ਕੁਰਸੀਆਂ ਲਾਈਆਂ ਹੋਈਆਂ ਵੀ ਜਿਨ੍ਹਾਂ ਦੇ ਗੋਡੇ ਨਹੀਂ ਚੱਲਦੇ ਬੈਠ ਸਕਣ। ਅੱਜ ਕਿੱਥੇ ਆ ਇਹ? ਇੱਕ ਸਾਲ ਤੋਂ ਵੱਧ ਹੋ ਗਿਆ ਡਿਬਰੂਗੜ੍ਹ ਜੇਲ੍ਹ ਵਿੱਚ ਬੈਠਾ। ਇਹ ਹੈਗਾ ਸੰਵਿਧਾਨ ਵਿਰੋਧੀ। ਇਹਨੇ ਖੁਦ ਮੰਨਿਆ ਸੀ ਵੀ ਸਾਨੂੰ ਨਹੀਂ, ਅਸੀਂ ਨਹੀਂ ਮੰਨਦੇ ਹੈਗੇ। ਮੈਂ ਇਹ ਕਹਿਣਾ ਚਾਹੁੰਦਾ, ਜਿਹੜੇ ਲੋਕ ਖਡੂਰ ਸਾਹਿਬ ਦੇ ਨੇ ਨਾ, ਸ਼੍ਰੀ ਖਡੂਰ ਸਾਹਿਬ ਦੇ ਲੋਕ ਆ, ਇਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ ਵੀ ਇਸ ਅੰਮ੍ਰਿਤਪਾਲ ਵਰਗੇ ਨੂੰ ਵੋਟ ਨਾ ਪਾਇਓ। ਉਹ ਕਿਉਂ ਨਾ ਪਾਇਓ? ਕਿਉਂਕਿ ਇਹ ਸੰਵਿਧਾਨ ਵਿਰੋਧੀ ਆ, ਸਮਾਜ ਵਿਰੋਧੀ ਆ, ਗੁਰੂ ਗ੍ਰੰਥ ਸਾਹਿਬ ਵਿਰੋਧੀ ਆ, ਪੰਜਾਬ ਪੁਲਿਸ ਵਿਰੋਧੀ ਆ। ਕਿਉਂਕਿ ਸਾਡਾ ਸਕਾ ਨਹੀਂ, ਕਦੇ ਖਾਲਿਸਤਾਨ ਦੀਆਂ ਗੱਲਾਂ ਕਰਦਾ, ਕਦੇ ਕੁਝ ਕਰਦਾ ਸੀ। ਇਸ ਕਰਕੇ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ, ਜਿਹੜਾ ਇੱਕ ਉਹ ਇੰਦਰਾ ਗਾਂਧੀ ਦਾ, ਸਾਡੀ ਦਾ ਸ਼ਹੀਦ ਜੀ ਦਾ ਕਾਤਲ ਦਾ ਬੇਟਾ ਖੜਾ ਵਾ ਫਰੀਦਕੋਟ ਤੋਂ, ਉਹਨੂੰ ਵੀ ਨਾ ਵੋਟ ਪਾਇਓ, ਸਰਬਜੀਤ ਸਿੰਘ ਜਿਹੜਾ ਖੜਾ ਵਾ।
ਮੰਡ ਸਾਹਿਬ, ਇੱਕ ਨਾ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਅੰਮ੍ਰਿਤਪਾਲ ਦਾ ਜਿਹੜਾ ਪਿਓ ਹੈ, ਪਿਤਾ ਜੀ, ਉਹ ਪਤਾ ਕੀ ਬੋਲ ਰਿਹਾ ਹੈ?
ਹਾਂ।
ਤੁਸੀਂ ਸੁਣੀ ਹੋਏਗੀ ਕਿ ਹਿੰਦੂਆਂ ਨੂੰ ਮਾਰਨਾ ਵਾ।
ਹਾਂ।
ਮਤਲਬ ਹਿੰਦੂ ਤੇ ਇਹ ਚਾਹੁੰਦੇ ਨੇ ਕਿ ਹੁਣ ਤੁਸੀਂ ਸਿੱਖ ਪਰਿਵਾਰ ਚੋਂ, ਮੈਂ ਹਿੰਦੂ ਪਰਿਵਾਰ ਚੋਂ ਹਾਂ।
ਅਸੀਂ ਇੱਕ ਆ।
ਅਸੀਂ ਇੱਕ ਆ ਨਾ, ਸਾਡਾ ਏਕਾ ਵਾ ਔਰ ਦੁਨੀਆ ਸਾਨੂੰ ਪਿਆਰ ਵੀ ਬਹੁਤ ਕਰਦੀ ਹੈ, ਠੀਕ ਹੈ ਨਾ ਜੀ?
ਹਾਂ।
ਕਿਉਂਕਿ ਅਸੀਂ ਏਕਾ ਦਿਖਾਣਾ ਵਾ। ਮੈਂ ਇਹ ਚੀਜ਼ ਕਹਿੰਦਾ ਕਿ ਪਰਮਾਤਮਾ ਉਹਨਾਂ ਨੂੰ ਸਦਬੁੱਧੀ ਬਖਸ਼ਣ। ਸਾਡਾ ਹਿੰਦੂ ਸਮਾਜ ਤੇ ਇਹੀ ਚਾਹੁੰਦਾ ਹੈ ਕਿ ਅਸੀਂ ਸਾਰੇ ਇੱਕ ਹੋ ਕੇ ਰਹੀਏ।
ਆਹ ਦੇਖੋ ਜੀ, ਤੁਹਾਨੂੰ ਮੈਂ ਪਹਿਲਾਂ ਦੱਸਦਾ, ਅਸੀਂ ਹੈਗੇ ਆ ਸਨਾਤਨ ਨੂੰ ਪਿਆਰ ਕਰਨ ਵਾਲੇ, ਅਸੀਂ ਸਨਾਤਨ ਦੇ ਹੀ ਹਿੱਸਾ ਵਾਂ। Gursimran Singh Mand ਸਿੱਖ ਆ ਜਿਹੜਾ, ਉਹ ਸਨਾਤਨ ਦਾ ਹਿੱਸਾ ਵਾ।
ਬਸ ਬਸ, ਦੇਖੋ ਹੁਣ ਤੁਸੀਂ ਭਗਵਾ ਪਾਇਆ,
ਨਹੀਂ, ਭਗਵਾ ਸਾਡੀ ਆਨ ਬਾਨ ਸ਼ਾਨ ਆ।
ਪੱਗ ਵੀ ਦੇਖੋ ਭਗਵੀ, ਮਤਲਬ ਇੱਕ ਦੇਖੋ ਵਿਚਾਰ ਤੁਹਾਡੇ ਕਿੰਨੇ ਵਧੀਆ ਕਿ ਭਗਵਾ ਮੇਰੀ ਆਨ ਹੈ, ਭਗਵਾ ਮੇਰੀ ਸ਼ਾਨ ਹੈ।
ਹਾਂ, ਆਹ ਦੇਖੋ ਨਾ, ਜੇ ਸਾਡੇ ਆਨ ਬਾਨ ਸ਼ਾਨ ਜੋ ਦੇਖੋ, ਭਾਰਤ ਦੇ ਪ੍ਰਧਾਨ ਮੰਤਰੀ ਜੀ ਨੇ ਕਿੱਡੇ ਵੱਡੇ ਕੰਮ ਕੀਤੇ ਆ।
ਤੁਸੀਂ ਭਗਵਾ ਨੂੰ ਸ਼ਾਨ ਕਹਿੰਦੇ ਹੋ ਆਪਣੀ।
ਜੋ ਭਗਵਾਨ ਕੋ ਲਾਏ ਹੈ, ਸ਼੍ਰੀ ਰਾਮ ਕੋ ਲਾਏ ਹੈ, ਉਨਕੋ ਵੋਟ ਦੇਂਗੇ।
ਬਸ ਦੇਖੋ ਜੀ,
6 ਚਰਨ ਹੋ ਗਏ, ਹੁਣ ਅਖੀਰਲਾ ਚਰਨ ਹੈਗਾ ਆਪਣਾ ਪਹਿਲੀ ਤਰੀਕ ਦਾ। ਪਹਿਲੀ ਤਰੀਕ ਨੂੰ ਮੈਂ ਤਾਂ ਇਹ ਕਹੂੰਗਾ, ਜੇ ਲੋਕਾਂ ਨੇ ਡਿਵੈਲਪਮੈਂਟ ਕਰਾਉਣੀ ਆ ਜਾਂ ਦੇਸ਼ ਦੇ ਜਾਂ ਇੰਟਰਨੈਸ਼ਨਲ ਮੁੱਦੇ ਹੱਲ ਕਰਾਉਣੇ ਨੇ ਜਿਹੜੇ ਰਹਿ ਗਏ ਨੇ, ਐਤਕੀ 2024 ਚ ਭਾਰਤ ਦੇ ਪ੍ਰਧਾਨ ਮੰਤਰੀ ਬਣਾਓ, 400 ਪਾਰ ਕਰਾਓ ਨਰਿੰਦਰ ਮੋਦੀ ਜੀ ਦੇ ਲਈ, ਅਮਿਤ ਸ਼ਾਹ ਜੀ ਦੇ ਲਈ। ਤੁਹਾਨੂੰ ਕੋਈ ਦੁੱਖ ਨਹੀਂ, ਕੋਈ ਕੁਝ ਨਹੀਂ ਹੋਊਗਾ। ਮੈਂ ਇੱਕ ਕਿਸਾਨਾਂ ਨੂੰ ਵੀ ਕਹੂੰਗਾ ਵੀ ਭਾਰਤ ਦੇ ਪ੍ਰਧਾਨ ਮੰਤਰੀ ਜੀ ਦੇ ਹੱਕ ਵਿੱਚ ਵੋਟਾਂ ਪਾਓ। ਸਾਰੇ ਪੰਜਾਬ ਵਾਲਿਆਂ ਨੂੰ, ਕਿਸਾਨਾਂ ਨੂੰ ਕਹੂੰਗਾ ਵੀ ਵਿਰੋਧ ਨਾ ਕਰੋ, ਵਿਰੋਧ ਨਾ ਕਰੋ।
ਇਹੀ ਚੀਜ਼ ਮੈਂ ਅੱਜ ਤੁਹਾਨੂੰ ਇਸ ਲਈ ਬੁਲਾਇਆ ਸੀਗਾ ਕਿ ਇਹੀ ਚਰਚਾ ਚੱਲੇ, ਦੁਨੀਆ ਦੇਖੇ, ਜਨਤਾ ਦੇਖੇ ਕਿ ਜਿਹੜੇ ਦੇਸ਼ ਨੂੰ ਤੋੜਨ ਵਾਲੇ ਲੋਕ ਨੇ, ਠੀਕ ਹੈ ਜੀ, ਚਾਹੇ ਉਹ ਸਿਮਰਨਜੀਤ ਸਿੰਘ ਮਾਨ ਲਗਾ ਲਓ, ਠੀਕ ਹੈ ਜੀ, ਚਾਹੇ ਉਹ ਲਾ ਲਓ ਫਰੀਦਕੋਟ ਤੋਂ ਜਿਹੜੇ
ਤੋੜਨ ਵਾਲੇ ਲੋਕ। ਸਰਬਜੀਤ ਸਿੰਘ, ਇੰਦਰਾ ਗਾਂਧੀ ਜੀ ਦੇ ਕਾਤਲ।
ਮਤਲਬ ਤੁਸੀਂ ਹਿਸਾਬ ਲਗਾ ਲਓ, ਪ੍ਰਾਈਮ ਮਿਨਿਸਟਰ ਸਾਡੀ ਸੀਗੀ।
ਮੌਜੂਦਾ ਸੀ।
ਮੈਂ ਕਹਿੰਦਾ ਸਟਰੋਂਗ, ਸਟਰੋਂਗ, ਸਟਰੋਂਗ ਤਾਕਤ, ਮਤਲਬ
ਉਸ ਤੋਂ ਬਾਅਦ ਹੁਣ 100 ਗੁਣਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ।
ਉਸ ਤੋਂ ਵੱਧ।
100 ਗੁਣਾ।
ਠੀਕ ਹੈ ਜੀ, ਹੁਣ ਤੁਸੀਂ ਲਗਾ ਲਓ ਜੇ ਇਹ ਖੜਿਆ ਹੈ, ਅੰਮ੍ਰਿਤਪਾਲ ਨੂੰ ਖੜਾ ਕਰਤਾ, ਮਤਲਬ ਪੰਜਾਬ ਦੀ ਜਨਤਾ ਸਿਆਣੀ ਹੈ।
ਪੰਜਾਬ
ਪੰਜਾਬ ਦੀ ਜਨਤਾ ਬਹੁਤ ਸਿਆਣੀ ਹੈ।
ਲੇਕਿਨ ਅਸੀਂ ਅਪੀਲ ਵੀ ਕਰਨੀ ਹੈ।
ਅਪੀਲ ਅਸੀਂ ਕਰ ਰਹੇ ਹਾਂ ਹੱਥ ਜੋੜ ਕੇ ਦੋਨੇ ਭਰਾ ਕਿ ਅੰਮ੍ਰਿਤਪਾਲ ਨੂੰ ਵੋਟ ਨਹੀਂ ਪਾਣੀ। ਜੈ ਜੈ ਸਿਆ ਰਾਮ।